ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ। ਮੈਂ ਡਾਕਟਰ ਮਨਜੀਤ ਬੈਂਸ ਮਲੇਰਕੋਟਲਾ, ਥਿਊਡਰ ਕਰੱਸ ਇਲੈਕਟ੍ਰੋ ਹੈਲਥ ਕੇਅਰ ਤੋਂ। ਇੰਪੋਟੈਂਸੀ ਜਾਣੀ ਮਰਦਾਨਾ ਕਮਜ਼ੋਰੀ। ਇਹ ਇੱਕ ਮਰਦਾਨਾ ਕਮਜ਼ੋਰੀ ਜਿਹੜੀ ਹੈਗੀ ਆ, ਨਾਮੁਰਾਦ ਜਿਹਨੂੰ ਕਹਿ ਸਕਦੇ ਆ, ਬਿਮਾਰੀ ਹੈ। ਇਹਦੇ ਕਈ ਕਾਰਨ ਨੇ। ਸਭ ਤੋਂ ਪਹਿਲਾਂ ਤਾਂ ਇਹਦਾ ਇਹ ਕਾਰਨ ਹੈਗਾ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਬਚਪਨ ਦੀਆਂ ਕਈ ਸਾਰੀਆਂ ਆਪਾਂ ਗਲਤੀਆਂ ਕਰ ਬੈਠਦੇ ਬਚਪਨ ਦੇ ਵਿੱਚ। ਨੰਬਰ 2 ਦੇ ਉੱਤੇ ਮਾਨਸਿਕ ਤਣਾਅ ਰਹਿਣਾ ਕਾਫੀ ਦਿਮਾਗ ਦੇ ਉੱਪਰ। ਤੇ ਨੰਬਰ 3 ਕਹਿ ਸਕਦੇ ਹਾਂ ਵੀ ਸ਼ੂਗਰ ਵੀ ਇਹਦੀ ਕਾਰਨ ਹੋ ਸਕਦਾ। ਤੇ ਅਗਲਾ ਜਿਹੜਾ ਹੈਗਾ ਇਹਦਾ ਕਾਰਨ, ਉਹ ਸਭ ਤੋਂ ਵੱਡਾ ਹੈਗਾ, ਜਿਹੜੀ ਸਾਡੀ ਯੁਵਾ ਪੀੜ੍ਹੀ ਇਸ ਦਾ ਸ਼ਿਕਾਰ ਹੋ ਰਹੀ ਹੈ, ਉਹ ਇਹ ਹੈ ਕਿ ਜਿਹੜੀਆਂ ਉਹ ਬਾਜ਼ਾਰ ਵਿੱਚੋਂ ਟਾਈਮਿੰਗ ਵਧਾਉਣ ਵਾਲੀਆਂ ਦਵਾਈਆਂ ਦਾ ਇਸਤੇਮਾਲ ਕਰਦੇ ਨੇ। ਜਿਹੜੀਆਂ ਇਹ ਮੈਡੀਸਨਾਂ ਨੇ ਟਾਈਮਿੰਗ ਵਾਲੀਆਂ, ਉਹ ਸਰੀਰ ਦੇ ਉੱਪਰ ਬਹੁਤ ਪ੍ਰਭਾਵਿਤ ਹੁੰਦੀਆਂ ਨੇ। ਪਹਿਲਾਂ ਪਹਿਲਾਂ ਤਾਂ ਉਹ ਯੁਵਾ ਪੀੜ੍ਹੀ ਨੂੰ ਉਹ ਲੈਣ ਦੇ ਨਾਲ ਬਹੁਤ ਅੱਛਾ ਲੱਗਦਾ ਵੀ ਉਹਦਾ ਆਨੰਦ ਮਾਣਦੇ ਨੇ। ਜਦੋਂ ਇਹ ਦਵਾਈਆਂ ਦਾ ਇਸਤੇਮਾਲ ਯੁਵਾ ਪੀੜ੍ਹੀ ਵਾਰ-ਵਾਰ ਇਸਤੇਮਾਲ ਕਰਦੀ ਆ, ਤਾਂ ਇੱਕ ਦਿਨ ਇਸ ਤਰ੍ਹਾਂ ਦਾ ਆ ਜਾਂਦਾ ਕਿ ਇਹ ਦਵਾਈਆਂ ਤੋਂ ਬਿਨਾਂ ਸਰਦਾ ਨਹੀਂ ਤੇ ਹੌਲੀ ਹੌਲੀ ਇਹ ਵੀ ਹੋ ਜਾਂਦਾ ਹੈ ਕਿ ਇਹ ਦਵਾਈਆਂ ਇੱਕ ਦਿਨ ਆਪਣਾ ਕੰਮ ਕਰਨਾ ਵੀ ਛੱਡ ਦਿੰਦੀਆਂ ਨੇ, ਫਿਰ ਰਿਜ਼ਲਟ ਜ਼ੀਰੋ ਹੋ ਜਾਂਦਾ। ਸਭ ਤੋਂ ਵੱਡਾ ਕਾਰਨ ਇਹ ਹੈ ਇੰਪੋਟੈਂਸੀ ਦਾ, ਮਰਦਾਨਾ ਕਮਜ਼ੋਰੀ ਦਾ। ਤੇ ਇਹਨੂੰ ਠੀਕ ਕਰਨ ਵਾਸਤੇ ਅਸੀਂ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਇਲਾਜ ਸਾਡੇ ਕੋਲੇ ਇਹਦਾ ਅੱਛੇ ਢੰਗ ਦੇ ਨਾਲ ਆ, ਜਿਹੜਾ ਕਿ ਮੈਡੀਸਨ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਲੰਬੇ ਸਮੇਂ ਤੇ ਲੈਣ ਨਾਲ ਦਵਾਈਆਂ ਇਲੈਕਟ੍ਰੋ ਹੋਮਿਓਪੈਥੀ ਦਾ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਸਰੀਰ ਦੇ ਉੱਪਰ ਸਾਈਡ ਇਫੈਕਟ ਨਹੀਂ ਆਉਂਦਾ।
ਮਰੀਜ਼ ਨੂੰ ਹੌਲੀ ਹੌਲੀ ਇਹ ਦਵਾਈਆਂ ਠੀਕ ਕਰ ਦਿੰਦੀਆਂ ਨੇ। ਤੇ ਇਹਦੇ ਵਿੱਚ ਅਸੀਂ ਤਿੰਨ ਕੁ ਆਪਣੇ ਪੇਟੈਂਟ ਤਿਆਰ ਕੀਤੇ ਹੋਏ ਨੇ, ਜਿਹੜਾ ਕਿ ਇਹ ਪੇਟੈਂਟ ਹੈਗੇ ਨੇ। ਇਹ ਪੇਟੈਂਟ ਦਾ ਨਾਮ ਅਸੀਂ ਰੱਖਿਆ ਹੈਗਾ, ਇੱਕ ਦਾ ਨਾਮ ਹੈਗਾ XXL ਤੇ ਦੂਸਰੀ ਹੈਗੀ ਆ SXL1 ਤੇ ਤੀਜੀ ਹੈਗੀ ਆ ਥੰਡਰ। ਜਿਹੜੀ ਸਭ ਤੋਂ ਪਹਿਲਾਂ SXL ਹੈਗੀ ਆ, ਉਹਦੇ ਵਿੱਚ ਅਸੀਂ ਕੰਬੀਨੇਸ਼ਨ ਇਲੈਕਟ੍ਰੋਹੋਮਿਓਪੈਥਿਕ ਰੈਮਡੀਜ਼ ਦਾ ਕੀਤਾ ਹੋਇਆ, ਜਿਹਦੇ ਵਿੱਚ ਅਸੀਂ S3 ਤੇ ਬਨਰੀਓ RE ਰੱਖਿਆ ਕੀਤਾ ਹੋਇਆ। ਤੇ ਜਿਹੜੀ XL1 ਹੈਗੀ ਆ, ਉਹਦੇ ਵਿੱਚ ਅਸੀਂ C4, A1 ਤੇ ਵਾਈਟ ਇਲੈਕਟ੍ਰਿਸਿਟੀ ਪਾਈ। ਜਿਹੜੀ ਥੰਡਰ ਹੈਗੀ ਆ, ਉਹਦੇ ਵਿੱਚ ਅਸੀਂ S3, C3, ਬਨਰੀਓ 1, L1 ਤੇ ਵਾਈਟ ਇਲੈਕਟ੍ਰਿਸਿਟੀ ਇਹਦਾ ਕੰਬੀਨੇਸ਼ਨ ਕੀਤਾ। ਇਹ ਤਿੰਨੋਂ ਮੈਡੀਸਨਾਂ ਜਿਹੜੀਆਂ ਨੇ, ਮਰਦਾਨਾ ਕਮਜ਼ੋਰੀ ਨੂੰ ਠੀਕ ਕਰ ਦਿੰਦੀਆਂ ਨੇ ਚੰਗੇ ਢੰਗ ਦੇ ਨਾਲ, ਤੇ ਜਿਹੜਾ ਆਇਆ ਹੋਇਆ ਰੋਗ ਉਹਨੂੰ ਦੂਰ ਕਰਦੀਆਂ ਨੇ। ਤੇ ਇਹਦਾ ਕੋਈ ਵੀ ਕਿਸੇ ਤਰ੍ਹਾਂ ਦਾ ਮੈਡੀਸਨ ਦਾ ਕੋਈ ਸਾਈਡ ਇਫੈਕਟ ਨਹੀਂ। ਲੰਬੇ ਸਮੇਂ ਤੇ ਵੀ ਲੈ ਲਓ ਤਾਂ ਵੀ ਮੈਡੀਸਨ ਨੂੰ, ਤਾਂ ਵੀ ਕੋਈ ਵੀ ਸਰੀਰ ਦੇ ਉੱਪਰ ਕੋਈ ਸਾਈਡ ਇਫੈਕਟ ਨਹੀਂ ਆਉਂਦਾ। ਇਹਦਾ ਫਾਇਦਾ ਹੀ ਹੁੰਦਾ ਹੈ। ਇਹ ਮੈਡੀਸਨਾਂ ਜਿਹੜੀਆਂ ਨੇ, ਬਹੁਤ ਹੀ ਤੇਜ਼ ਅਸਰਦਾਰ ਨੇ। ਤੇ ਇਹਦਾ ਕੁਝ ਤੁਹਾਨੂੰ ਬਾਕੀ ਮੈਡੀਸਨਾਂ ਦਾ ਝਲਕ ਦਿਖਾਉਂਦੇ ਹਾਂ, ਇਹ ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ।
ਹਾਂਜੀ ਗਾਇਜ਼, ਮੈਂ ਤੁਹਾਨੂੰ ਇਹ ਬਾਕੀ ਸਾਰਾ ਸਿਸਟਮ ਦਿਖਾਇਆ। ਇਹ ਇਲੈਕਟ੍ਰੋ ਹੋਮਿਓਪੈਥੀ ਦਾ ਸਾਡਾ ਸਿਸਟਮ ਆ। ਇਹਦੇ ਵਿੱਚ ਜੜੀ ਬੂਟੀਆਂ ਤੋਂ ਤਿਆਰ ਕੀਤਾ ਹੋਇਆ ਸਪੈਜਰਿਕ ਐਸੈਂਸ ਅਸੀਂ ਯੂਜ ਕਰਦੇ ਹਾਂ ਤੇ ਜਿਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਤੇ ਇਹਦਾ ਬਹੁਤ ਜ਼ਿਆਦਾ ਤੇਜ਼ ਅਸਰ ਦਵਾਈਆਂ ਦਾ ਹੈਗਾ। ਤੇ ਅੱਗੇ ਜਾ ਕੇ ਤੁਹਾਨੂੰ ਹੋਰ ਅਸੀਂ ਕੁਛ ਥੋੜ੍ਹਾ ਜਿਹਾ ਮੈਂ ਦਿਖਾਉਣਾ ਕਿ ਮੈਡੀਸਨਾਂ ਸਾਡੀਆਂ ਕੀ ਹੈਗੀਆਂ ਨੇ, ਇਹ ਕਿਸ ਤਰ੍ਹਾਂ ਦੀਆਂ ਨੇ, ਉਹ ਵੀ ਤੁਹਾਨੂੰ। ਹਾਂਜੀ ਦੋਸਤੋ, ਮੈਂ ਤੁਹਾਨੂੰ ਇੰਪੋਟੈਂਸੀ ਬਾਰੇ ਦੱਸ ਚੁੱਕਿਆ, ਜਾਣੀ ਕਿ ਮਰਦਾਨਾ ਕਮਜ਼ੋਰੀ। ਤੇ ਆਜੋ ਮੈਂ ਹੁਣ ਤੁਹਾਨੂੰ ਇਹਨਾਂ ਦੀ ਮੈਡੀਸਨ ਬਾਰੇ ਦਿਖਾਉਣਾ ਕਿ ਮੈਡੀਸਨ ਕੀ ਚੀਜ਼ ਹੈ, ਇਹ ਕਿੱਦਾਂ ਦੀ ਹੈ, ਤੇ ਦਿਖਾਉਣਾ ਤੁਹਾਨੂੰ। ਇਹ ਹੈ ਦੋਸਤੋ ਐਕਸਐਕਸਲ, ਐਕਸਲ 1 ਤੇ ਥੰਡਰ। ਇਹ ਤਿੰਨੋਂ ਮੈਡੀਸਨਾਂ ਬੜੀਆਂ ਕਾਰਗਰ ਸਿੱਧ ਹੁੰਦੀਆਂ ਨੇ ਇੰਪੋਟੈਂਸੀ ਉੱਤੇ ਤੇ ਨਾ ਹੀ ਇਹਦਾ ਕੋਈ ਸਾਈਡ ਇਫੈਕਟ ਹੈਗਾ। ਹਾਂਜੀ ਮਿੱਤਰੋ, ਇਹ ਸੀ ਸਾਡੀਆਂ ਇਲੈਕਟ੍ਰੋ ਹੋਮਿਓਪੈਥੀ ਮੈਡੀਸਨ ਤੇ ਜਿਹਦਾ ਬਹੁਤ ਵਧੀਆ ਰਿਜ਼ਲਟ ਹੈ। ਤੇ ਸਾਡੇ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਚੱਲ ਰਹੇ ਨੰਬਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਸੀ ਸਾਡਾ ਸਿਸਟਮ ਤੇ ਮੈਂ ਅੱਜ ਦੀ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦਾ ਹਾਂ। ਸਤਿ ਸ਼੍ਰੀ ਅਕਾਲ, ਨਮਸਤੇ, ਓਕੇ ਬਾਏ।